ਮੈਂ ਤੁਹਾਡਾ ਆਪਣਾ ਦੀਪ, ਮੇਰੇ ਵੱਲੋਂ ਦੇਸ਼ ਵਿਦੇਸ਼ ਵਿੱਚ ਬੈਠੇ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਜੋ ਗੱਲਾਂ ਮੈਂ ਤੁਹਾਨੂੰ ਦੱਸਣ ਜਾ ਰਿਹਾ ਹਾਂ, ਉਹ ਗੁਰਵਿੰਦਰ ਦੇ ਵਕੀਲ ਨੇ ਖੁਦ ਸਾਹਮਣੇ ਰੱਖੀਆਂ ਹਨ, ਜਿਹੜੀਆਂ ਗੱਲਾਂ ਇਹ ਸਾਬਤ ਕਰਦੀਆਂ ਹਨ ਕਿ ਇਹ ਕਤਲ ਇੱਕ ਇਸ਼ਕ 'ਚ ਅੰਨ੍ਹੀ ਮੁਟਿਆਰ ਦੁਆਰਾ ਨਹੀਂ, ਬਲਕਿ ਇੱਕ ਡੂੰਘੀ ਸਾਜ਼ਿਸ਼ ਦੇ ਤਹਿਤ ਹੋਇਆ ਹੈ। ਇਹ ਸਾਜ਼ਿਸ਼ ਪ੍ਰੌਪਰਟੀ ਨੂੰ ਹੜੱਪਣ ਦੇ ਨਾਲ-ਨਾਲ ਨਸ਼ਾ ਤਸਕਰੀ ਨਾਲ ਵੀ ਜੁੜੀ ਹੋਈ ਜਾਪਦੀ ਹੈ। ਚਲੋ ਦੋਸਤੋ, ਹੁਣ ਗੱਲ ਕਰਦੇ ਹਾਂ ਵਿਸਥਾਰ ਨਾਲ। ਪਹਿਲਾ ਸਬੂਤ, ਮੁਲਜ਼ਮ ਨੰਬਰ ਦੋ ਹਰਕਮਲ ਸਿੰਘ, ਪਿੰਡ ਬੱਲੂਆਣਾ। ਪਿੰਡ ਬੱਲੂਆਣੇ ਵਿੱਚ ਹਰਕਮਲ ਸਿੰਘ ਦੀ ਮੈਡੀਕਲ ਦੀ ਦੁਕਾਨ, ਜਿਸ ਨੂੰ ਹਰਕਮਲ ਸਿੰਘ ਅਤੇ ਉਸਦੇ ਫਾਦਰ ਹਰਿੰਦਰ ਸਿੰਘ ਮਹਿਮੇਵਾਲ ਵੱਲੋਂ ਚਲਾਇਆ ਜਾਂਦਾ ਹੈ। ਇਸ ਮੈਡੀਕਲ ਤੇ ਆਰੋਪ ਹਨ ਕਿ ਇਸ ਵਿੱਚ ਨਸ਼ੀਲੇ ਪਦਾਰਥ ਵਿਕਦੇ ਰਹੇ ਹਨ, ਜਿਨ੍ਹਾਂ ਦੀ ਦੋ ਵਾਰ ਸ਼ਿਕਾਇਤ ਸਰਪੰਚ ਦੁਆਰਾ। ਹਰਕਮਲਪ੍ਰੀਤ ਸਿੰਘ ਕੋਲ ਪਿੰਡ ਬੱਲੂਆਣੇ ਵਿੱਚ ਚਾਰ ਕਿੱਲੇ ਜ਼ਮੀਨ ਹੈ ਤੇ ਪਿੰਡ ਦੇ ਲੋਕਾਂ ਦਾ ਮੰਨਣਾ ਹੈ ਕਿ ਰੁਪਿੰਦਰ ਕੌਰ ਨੂੰ ਇਸ ਪਿੰਡ ਵਿੱਚ ਕਈ ਵਾਰ ਆਉਂਦੇ ਤੇ ਜਾਂਦੇ ਵੇਖਿਆ ਗਿਆ ਹੈ। ਉਹਨਾਂ ਦਾ ਕਹਿਣਾ ਹੈ ਕਿ ਹਰਕਮਲ ਦੇ ਖਰਚਾ ਕਰਨ ਦੀ ਸਮਰੱਥ ਪੰਜਾਹ ਕਿੱਲਿਆਂ ਵਾਲੇ ਵਰਗੀ ਹੈ, ਪਰ ਜੋ ਉਸਦੇ ਕਮਾਈ ਦੇ ਸੋਰਸਸ ਤੋਂ ਕਿਤੇ ਵੱਧ ਹੈ। ਇਹ ਗੱਲ ਵੀ ਹਰਕਮਲ ਸਿੰਘ ਨੂੰ ਸ਼ੱਕ ਦੇ ਦਾਇਰੇ ਵਿੱਚ ਖੜਾ ਕਰਦੀ ਹੈ। ਦੂਜਾ ਸਬੂਤ, ਮੁਲਜ਼ਮ ਨੰਬਰ ਤਿੰਨ ਵਿਸ਼ਵਦੀਪ ਕੁਮਾਰ। ਵਿਸ਼ਵਦੀਪ ਕੁਮਾਰ ਡੱਬਵਾਲੀ ਦੇ ਗੋਲ ਚੌਂਕ ਵਿੱਚ ਰਿਕਸ਼ਾ ਚਲਾਉਂਦਾ ਰਿਹਾ ਹੈ, ਜੋ ਕਿ ਬਹੁਤ ਹੀ ਗਰੀਬ ਪਰਿਵਾਰ ਤੋਂ ਆਉਂਦਾ ਹੈ, ਪਰ ਹੁਣ ਇਸ ਦੇ ਕੋਲ ਲਗਜ਼ਰੀ ਗੱਡੀਆਂ ਹਨ, ਜਿਸ ਦਾ ਲਾਈਫ ਸਟਾਈਲ ਬਹੁਤ ਹੀ ਉੱਚਾ ਹੈ। ਲੋਕਾਂ ਦਾ ਕਹਿਣਾ ਹੈ ਕਿ ਵਿਸ਼ਵਦੀਪ ਦੀ ਇੱਕ ਟੀਮ ਹੈ ਜੋ ਬਠਿੰਡਾ ਅਤੇ ਬਠਿੰਡੇ ਦੇ ਆਸ-ਪਾਸ ਦੇ ਖੇਤਰਾਂ ਵਿੱਚ ਨਸ਼ੀਲੇ ਪਦਾਰਥਾਂ ਦੀ ਤਸਕਰੀ ਕਰਦੀ ਹੈ। ਵਕੀਲ ਸਾਹਿਬ ਦੇ ਦੱਸਣ ਦੇ ਮੁਤਾਬਿਕ ਰੁਪਿੰਦਰ ਕੌਰ ਅਤੇ ਹਰਕਮਲ ਦੇ ਸੰਬੰਧਾਂ ਦਾ ਰੁਪਿੰਦਰ ਕੌਰ ਦੇ ਘਰ ਪਹਿਲਾਂ ਤੋਂ ਹੀ ਪਤਾ ਸੀ। ਗੁਰਵਿੰਦਰ ਨੂੰ ਮਾਰਨ ਲਈ ਮੁਲਜ਼ਮਾਂ ਵੱਲੋਂ ਚਿੱਟੇ ਦਾ ਟੀਕਾ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਜੋ ਮਾਮਲੇ ਨੂੰ ਡਰੱਗ ਓਵਰਡੋਜ਼ ਦਾ ਮਾਮਲਾ ਵਿਖਾਇਆ ਜਾ ਸਕੇ। ਰੁਪਿੰਦਰ ਕੌਰ ਮੂੰਹ ਦੀ ਬਹੁਤ ਮਿੱਠੀ ਸੀ। ਉਸ ਨੇ ਆਪਣੇ ਸਹੁਰੇ ਪਰਿਵਾਰ ਵਿੱਚ ਇਸ ਤਰ੍ਹਾਂ ਦੀ ਜਗ੍ਹਾ ਬਣਾ ਰੱਖੀ ਸੀ, ਜੇ ਉਹ ਕੋਈ ਗਲਤ ਕੰਮ ਵੀ ਕਰਦੀ ਸੀ ਤਾਂ ਉਸ ਤੇ ਕੋਈ ਸ਼ੱਕ ਨਹੀਂ ਕਰਦਾ ਸੀ। ਇਸ ਕਾਰਨ ਹੀ ਇਸ ਨੇ ਕਤਲ ਤੋਂ ਬਾਅਦ ਚੋਰੀ ਦਾ ਡਰਾਮਾ ਰਚਿਆ ਤਾਂ ਜੋ ਲੋਕਾਂ ਨੂੰ ਲੱਗੇ ਗੁਰਵਿੰਦਰ ਦੀ ਮੌਤ ਲੁੱਟ ਖੋਹ ਕਰਨ ਵਾਲਿਆਂ ਦੁਆਰਾ ਕੀਤੀ ਗਈ ਹੈ। ਉਸ ਨੂੰ ਲੱਗਦਾ ਸੀ ਕਿ ਗੁਰਵਿੰਦਰ ਨੂੰ ਮਾਰਨ ਤੋਂ ਬਾਅਦ ਉਸ ਦੀ ਸਾਰੀ ਪ੍ਰੌਪਰਟੀ ਮੇਰੇ ਹੱਥ ਵਿੱਚ ਆ ਜਾਵੇਗੀ ਤੇ ਕਦੇ ਕੋਈ ਇਹ ਵੀ ਨਹੀਂ ਸੋਚੇਗਾ ਕਿ ਗੁਰਵਿੰਦਰ ਨੂੰ ਉਸ ਦੁਆਰਾ ਮਾਰਿਆ ਗਿਆ ਹੈ। ਵਕੀਲ ਦੇ ਬਿਆਨ 'ਚ ਸਭ ਤੋਂ ਵੱਡੀ ਗੱਲ, ਵਕੀਲ ਨੇ ਇਹ ਸਪਸ਼ਟ ਕਿਹਾ ਹੈ ਕਿ ਕਤਲ ਤਾਂ ਹੋਇਆ ਹੀ ਹੈ, ਪਰ ਇਸ ਦਾ ਸਬੰਧ ਸੌ ਪ੍ਰਤੀਸ਼ਤ ਨਸ਼ੇ ਨਾਲ ਜੁੜਦਾ ਦਿਸ ਰਿਹਾ ਹੈ। ਤਿੰਨੋਂ ਮੁਲਜ਼ਮ ਵੱਖ-ਵੱਖ ਥਾਵਾਂ ਤੋਂ ਹਨ ਤੇ ਜੋ ਇੱਕੋ ਸਾਜ਼ਿਸ਼ ਵਿੱਚ ਪਾਏ ਗਏ ਹਨ। ਚਿੱਟੇ ਦਾ ਟੀਕਾ, ਹਰਕਮਲ ਦੀ ਮੈਡੀਕਲ ਦੀ ਦੁਕਾਨ ਤੇ ਨਸ਼ਾ, ਵਿਸ਼ਵਦੀਪ ਦੀ ਨਸ਼ਾ ਤਸਕਰੀ, ਇਹ ਸਭ ਇਸ਼ਾਰਾ ਕਰਦਾ ਹੈ ਇਹ ਸਿਰਫ ਇਸ਼ਕ 'ਚ ਅੰਨ੍ਹੀ ਮੁਟਿਆਰ ਦਾ ਹੀ ਨਹੀਂ, ਬਲਕਿ ਇਸ ਵਿੱਚ ਨਸ਼ਾ ਵੀ ਜੁੜਿਆ ਹੋਇਆ ਹੈ। ਅਜੇ ਇਸ ਕੇਸ ਵਿੱਚ ਕਈ ਖੁਲਾਸੇ ਹੋਣੇ ਬਾਕੀ ਹਨ। ਸਜ਼ਾ ਕੀ ਮਿਲੇਗੀ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ। ਦੋਸਤੋ, ਜੇ ਵੀਡੀਓ ਚੰਗੀ ਲੱਗੇ, ਲਾਈਕ ਜ਼ਰੂਰ ਕਰਿਓ, ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਕੁਝ ਗੱਲਾਂ ਦਿਲ ਦੀਆਂ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਵਿੱਚ, ਤਦ ਤੱਕ ਲਈ ਸਤਿ ਸ੍ਰੀ ਅਕਾਲ ਜੀ।